ਅੱਜ ਦੀ ਵੀਡੀਓ ਦੇ ਵਿੱਚ ਇੱਕ ਜਿਹੜੀ ਗਲਤ ਫਹਿਮੀ ਆ, ਇੱਕ ਮਿਸਕਨਸੈਪਸ਼ਨ ਆ ਬਹੁਤ ਸਾਰੇ ਵੀਰਾਂ ਭੈਣਾਂ ਦਾ ਸਟ੍ਰੈਟਜੀਜ਼ ਨੂੰ ਲੈ ਕੇ। ਉਹਨਾਂ ਦਾ ਮੰਨਣਾ ਇਹ ਆ ਕਿ ਜੇ ਦੇਖੋ ਆਪਾਂ ਆਪਣੀ Strategy ਕਿਸੇ ਨਾਲ ਸ਼ੇਅਰ ਕਰਦੇ ਹਾਂ ਜਾਂ ਫਿਰ ਕਿਸੇ ਨੂੰ ਦੱਸਦੇ ਹਾਂ, ਸੋ ਉਹਦੇ ਨਾਲ ਆਪਣੀ Strategy ਦੇ ਫੇਲ ਹੋਣ ਦੇ ਜਿਹੜੇ ਚਾਂਸ ਜ਼ਿਆਦਾ ਹੋ ਜਾਂਦੇ ਆ, ਆਪਣੀ Strategy ਉਹਦੇ ਨਾਲ ਕੰਮ ਕਰਨੋਂ ਹਟ ਜਾਂਦੀ ਆ। ਇਹ ਬਹੁਤ ਸਾਰੇ ਵੀਰਾਂ ਭੈਣਾਂ ਦੀ ਸੋਚ ਆ, ਬਹੁਤ ਸਾਰੇ ਵੀਰਾਂ ਭੈਣਾਂ ਦੀ। ਤੇ ਇਹ ਦੇਖੋ ਉਹਨਾਂ ਵੀਰਾਂ ਭੈਣਾਂ ਦੀ ਸੋਚ ਆ ਜਿਹੜੇ ਕਿ ਦੇਖੋ ਐਜ਼ ਅ ਵੀਵਰ ਵੀਡੀਓਜ਼ ਦੇਖਦੇ ਆ YouTube ਤੇ, ਚਾਹੇ ਮੇਰੀਆਂ ਦੇਖਣ ਚਾਹੇ ਕਿਸੇ ਹੋਰ ਦੀਆਂ, ਤੇ ਜਿਹੜੇ ਦੇਖੋ Instagram ਤੇ ਐਜ਼ ਅ ਵੀਵਰ ਵੀਡੀਓਜ਼ ਦੇਖਦੇ, ਚਾਹੇ ਮੇਰੀਆਂ ਦੇਖਣ ਚਾਹੇ ਕਿਸੇ ਹੋਰ ਦੀਆਂ, ਉਹਨਾਂ ਦੀ ਸੋਚ ਆ। ਕੇਵਲ ਉਹਨਾਂ ਦੀ ਸੋਚ ਨਹੀਂ ਗੀ, ਬਹੁਤ ਸਾਰੇ ਦੇਖੋ ਇੱਦਾਂ ਦੇ ਯੂਟਿਊਬਰ ਵੀ ਹੈਗੇ ਆ ਤੇ ਬਹੁਤ ਸਾਰੇ ਇੱਦਾਂ ਦੇ Instagram influencer ਵੀ ਹੈਗੇ ਆ ਜਿਨ੍ਹਾਂ ਦਾ ਵੀ ਮੰਨਣਾ ਇਹੋ ਆ ਕਿ ਜੇ ਆਪਾਂ ਆਪਣੀ Strategy ਨੂੰ ਜ਼ਿਆਦਾ ਲੋਕਾਂ ਨਾਲ ਸ਼ੇਅਰ ਕਰਾਂਗੇ ਸੋ ਉਹਦੀ Accuracy ਘੱਟ ਜਾਊਗੀ, ਉਹਨਾਂ ਦਾ ਮੰਨਣਾ ਇਹ। ਪਰ ਇਹ ਦੇਖੋ ਸਾਰੇ ਲੋਕਾਂ ਦੀ ਇੱਕ ਗਲਤ ਫਹਿਮੀ ਆ, ਸੱਚਾਈ ਬਿਲਕੁਲ ਇਹਦੇ ਉਲਟ ਆ, ਬਿਲਕੁਲ ਉਲਟ ਆ। ਤੇ ਵੀਡੀਓ ਦੇ ਵਿੱਚ ਆਪਾਂ ਫੈਕਟ ਦੇ ਨਾਲ ਤੇ ਤਰਕ ਦੇ ਨਾਲ ਇਹ ਚੀਜ਼ਾਂ ਆਪਾਂ ਸਮਝਾਵਾਂਗੇ। ਸੋ ਇਹ ਜਿਹੜਾ ਅੰਧ ਵਿਸ਼ਵਾਸ ਆ, ਇਹ ਜਿਹੜਾ ਮਿਸਕਨਸੈਪਸ਼ਨ ਆ, ਇਹ ਜਿਹੜੀ ਗਲਤ ਫਹਿਮੀ ਆ, ਇਹਨੂੰ ਦੂਰ ਕਰਾਂਗੇ। ਸੋ ਦੇਖੋ ਸਭ ਤੋਂ ਪਹਿਲੀ ਚੀਜ਼, ਹਮੇਸ਼ਾ ਦੀ ਤਰ੍ਹਾਂ ਮੈਂ ਦੇਖੋ ਹਮੇਸ਼ਾ ਇੱਕ ਗੱਲ ਕਹਿਣਾ ਹੈ ਕਿ ਕੋਈ ਵੀ ਬੰਦਾ ਵੀਡੀਓ ਪਾ ਕੇ YouTube 'ਤੇ ਕੁਛ ਵੀ ਕਹੇ, ਚਾਹੇ ਮੈਂ ਕਹਿਣ ਡਿਆ ਚਾਹੇ ਕੋਈ ਹੋਰ ਕਹਿਣ ਡਿਆ, ਚਾਹੇ ਮੇਰੀ ਵੀਡੀਓ ਦੇਖੀ ਚਾਹੇ ਕਿਸੇ ਹੋਰ ਦੀ ਦੇਖੀ, ਕਿਸੇ 'ਤੇ ਵਿਸ਼ਵਾਸ ਨਾ ਕਰੋ। ਟਰੇਡਰ ਉਹ ਹੁੰਦਾ ਆ ਜਿਹੜਾ ਕਿਸੇ 'ਤੇ ਵਿਸ਼ਵਾਸ ਨਹੀਂ ਕਰਦਾ। ਟਰੇਡਰ ਉਹ ਨਹੀਂ ਹੁੰਦਾ ਜਿਹੜਾ ਦੇਖੋ ਵਿਸ਼ਵਾਸ ਕਰਦਾ ਹੈ, ਲੋਕਾਂ 'ਤੇ ਵਿਸ਼ਵਾਸ ਕਰਦਾ, ਵੀਡੀਓ ਦੇਖ ਕੇ ਵਿਸ਼ਵਾਸ ਕਰਦਾ, ਉਹ ਟਰੇਡਰ ਨਹੀਂ ਗਾ। ਟਰੇਡਰ ਉਹ ਆ ਜਿਹੜਾ ਦੇਖੋ ਚੀਜ਼ਾਂ ਦੇਖਦਾ ਸੁਣਦਾ ਆ ਤੇ ਉਹਨਾਂ ਨੂੰ ਟੈਸਟ ਕਰਕੇ ਦੇਖਦਾ, ਬੈਕ ਟੈਸਟ ਕਰਕੇ ਵੇਖਦਾ। ਤੇ ਜੇ ਦੇਖੋ ਕੋਈ ਬੰਦਾ ਕਹਿਣ ਡਿਆ ਕਿ ਆਹ ਚੀਜ਼ ਇੱਦਾਂ ਆ ਜਾਂ ਫਿਰ ਆਹ ਚੀਜ਼ ਇੱਦਾਂ ਆ, ਤੇ ਉਹ ਸੋਚ ਕੇ ਵੇਖਦਾ ਆ ਕਿ ਇਹ ਜਿਹੜੀ ਚੀਜ਼ ਇੱਦਾਂ ਕਿਉਂ ਆ ਤੇ ਆਹ ਚੀਜ਼ ਇੱਦਾਂ ਕਿਉਂ ਆ। ਸੋ ਜਿਹੜਾ ਬੰਦਾ ਇਹ ਚੀਜ਼ਾਂ ਕਰਦਾ ਆ, ਸੋਚ ਕੇ ਵੇਖਦਾ ਆ ਤੇ ਬੈਕ ਟੈਸਟ ਕਰਕੇ ਵੇਖਦਾ, ਉਹ ਟਰੇਡਰ ਹੁੰਦਾ ਆ। ਸੋ ਇਹ ਜਿਹੜੀ ਟਰੇਡਰ ਵਾਲੀ ਸੋਚ ਹੈ ਨਾ, ਜਿਹੜੇ ਬੰਦੇ 'ਚ ਇਹ ਆ ਗਈ, ਉਹਦੇ ਵਾਸਤੇ ਆ ਜਿਹੜੀਆਂ ਦੇਖੋ ਦੁਨੀਆ ਦੀਆਂ, ਸੰਸਾਰ ਦੀਆਂ ਜਿਹੜੀਆਂ ਦੇਖੋ ਗਲਤ ਫਹਿਮੀਆਂ, ਅੰਧ ਵਿਸ਼ਵਾਸ ਆ, ਇਹਨਾਂ ਤੋਂ ਦੂਰ ਚਲ ਗਿਆ। ਸੋ ਇਸੇ ਕਰਕੇ ਹਮੇਸ਼ਾ ਤੋਂ ਦੇਖੋ ਮੈਂ ਅਪੀਲ ਤੁਹਾਨੂੰ ਕਰਦਾ ਆ ਤੇ ਅੱਜ ਵੀ ਅਪੀਲ ਕਰੂੰਗਾ, ਨਾ ਵਿਸ਼ਵਾਸ ਕਰੋ ਮੇਰੇ ਤੇ ਤੇ ਨਾ ਵਿਸ਼ਵਾਸ ਕਰੋ ਕਿਸੇ ਹੋਰ ਦੀ ਵੀਡੀਓ ਦੇਖ ਕੇ। ਜਿਹੜੀਆਂ ਚੀਜ਼ਾਂ ਦੇਖੋ ਮੈਂ ਦੱਸਦਾ ਜਾਂ ਫਿਰ ਜਿਹੜੀਆਂ ਚੀਜ਼ਾਂ ਹੋਰ ਕੋਈ ਬੰਦਾ ਦੱਸਦਾ ਹੈ, ਉਹਨਾਂ ਚੀਜ਼ਾਂ ਨੂੰ ਬੈਕ ਟੈਸਟ ਕਰੋ ਜਾਂ ਫਿਰ ਉਹਨਾਂ ਚੀਜ਼ਾਂ ਨੂੰ ਸੋਚ ਕੇ ਸਮਝ ਕੇ ਵੇਖੋ ਕਿ ਜੇ ਉਹ ਚੀਜ਼ਾਂ ਉੱਦਾਂ ਆ ਜਿੱਦਾਂ ਉਹ ਕਹਿਣ ਡਿਆ ਹੈ, ਸੋ ਉਹਦੇ ਪਿੱਛੇ ਕੀ ਕਾਰਨ ਆ, ਚੀਜ਼ਾਂ ਨੂੰ ਸਮਝੋ। ਸੋ ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸੋ ਦੇਖੋ ਸਭ ਤੋਂ ਪਹਿਲੀ ਚੀਜ਼, ਮਾਰਕੀਟ ਚੱਲਦੀ ਕਿਵੇਂ ਹੈ ਨਾ, ਇਹ ਸਮਝ ਲਓ। ਇਹਦੇ ਨਾਲ ਨਾ ਤੁਹਾਡੇ ਬਹੁਤ ਸਾਰੇ ਜਿਹੜੇ ਡਾਊਟ ਕਲੀਅਰ ਹੋ ਜਾਣਗੇ। ਹੁਣ ਜਿਵੇਂ ਦੇਖੋ ਇੱਕ ਗੱਡੀ ਆ, ਗੱਡੀ ਕਿਵੇਂ ਚੱਲਦੀ ਆ? ਗੱਡੀ ਚੱਲਦੀ ਤੇਲ ਨਾਲ, ਚਾਹੇ ਦੇਖੋ ਪੈਟਰੋਲ ਹੈ ਚਾਹੇ ਡੀਜ਼ਲ ਹੈ, ਤੇਲ ਨਾਲ ਚੱਲਦੀ ਹੈ। ਜੇ ਗੱਡੀ 'ਚ ਤੇਲ ਹੋਊਗਾ ਗੱਡੀ ਅੱਗੇ ਵਧੂਗੀ, ਜੇ ਗੱਡੀ 'ਚ ਤੇਲ ਹੋਊਗਾ ਗੱਡੀ ਨੂੰ ਆਪਾਂ ਪਿੱਛੇ ਵੀ ਕਰ ਲਾਂਗੇ। ਪਰ ਜੇ ਗੱਡੀ 'ਚ ਤੇਲ ਨਹੀਂ ਹੈਗਾ, ਨਾ ਉਹ ਅੱਗੇ ਜਾਊਗੀ ਨਾ ਪਿੱਛੇ ਜਾਊਗੀ, ਉੱਥੇ ਰਹੂਗੀ। ਉਸੇ ਤਰ੍ਹਾਂ ਮਾਰਕੀਟ ਆ। ਮਾਰਕੀਟ ਦੇ ਵਿੱਚ ਜਦੋਂ ਜ਼ਿਆਦਾ ਲੋਕ ਜ਼ਿਆਦਾ ਲੋਕ ਉੱਤੇ ਵਾਸਤੇ ਪੈਸਾ ਲਾਉਂਦੇ ਆ, ਮਾਰਕੀਟ ਉੱਤੇ ਜਾਂਦੀ ਆ, ਤੇ ਜਦੋਂ ਜ਼ਿਆਦਾ ਲੋਕ ਥੱਲੇ ਵਾਸਤੇ ਪੈਸਾ ਲਾਉਂਦੇ ਆ ਤੇ ਮਾਰਕੀਟ ਉਦੋਂ ਥੱਲੇ ਜਾਂਦੀ ਆ। ਸੋ ਲੋਕਾਂ ਦੇ ਪੈਸਾ ਲੱਗਣ ਨਾਲ ਮਾਰਕੀਟ ਉੱਤੇ ਜਾਣ ਡਈ ਆ ਤੇ ਲੋਕਾਂ ਦੇ ਪੈਸਾ ਲੱਗਣ ਨਾਲ ਮਾਰਕੀਟ ਥੱਲੇ ਆਉਣ ਡਈ ਆ। ਬਿਨਾਂ ਪੈਸੇ ਤੋਂ ਮਾਰਕੀਟ ਹਿੱਲ ਨਹੀਂ ਸਕਦੀ, ਨਾ ਥੱਲੇ ਜਾ ਸਕਦੀ ਨਾ ਉੱਤੇ ਜਾ ਸਕਦੀ। ਇਹ ਸਿੰਪਲ ਜਿਹਾ ਫਾਰਮੂਲਾ। ਹੁਣ ਜਿਹੜੇ ਜ਼ਿਆਦਾ ਲੋਕ ਆ ਮਾਰਕੀਟ ਦੇ ਵਿੱਚ ਪੈਸਾ ਲਾਉਣ ਡਏ ਆ ਉੱਤੇ ਵਾਸਤੇ ਜਾਂ ਫਿਰ ਥੱਲੇ ਵਾਸਤੇ, ਉਹਦੇ ਪਿੱਛੇ ਲੌਜਿਕ ਵੀ ਹੋਊਗਾ ਕੋਈ। ਸੋ ਉਹਦੇ ਪਿੱਛੇ ਇੱਕ ਸਟ੍ਰੇਟ ਫਾਰਵਰਡ ਜਿਹੜਾ ਲੌਜਿਕ ਹੈ ਉਹ ਇਹ ਆ ਕਿ ਦੇਖੋ ਇੱਥੇ ਅਪ ਟ੍ਰੈਂਡ ਆ, ਮਾਰਕੀਟ ਉੱਤੇ ਜਾਣ ਡਈ ਹੈ। ਹੁਣ ਇੱਥੇ ਕੀ ਆ ਗਿਆ? ਸਪੋਰਟ ਆ ਗਿਆ। ਸੋ ਪਹਿਲੀ ਕਨਫਰਮੇਸ਼ਨ ਆਪਣੀ ਅਪ ਟ੍ਰੈਂਡ ਕਿ ਮਾਰਕੀਟ ਉੱਤੇ ਜਾ ਸਕਦੀ ਹੈ। ਹੁਣ ਦੂਜੀ ਕਨਫਰਮੇਸ਼ਨ ਇੱਥੇ ਆ ਗਿਆ ਸਪੋਰਟ। ਹੁਣ ਸਪੋਰਟ ਦੇ ਉੱਤੇ ਆ ਕੇ ਬਣ ਗਿਆ ਇੱਥੇ ਪੈਟਰਨ, ਡਬਲਿਊ ਪੈਟਰਨ ਬਣ ਗਿਆ। ਕੋਈ ਵੀ ਪੈਟਰਨ ਲਾ ਲਓ, ਐਗਜ਼ਾਮਪਲ ਲੈਣ ਦੇ ਆਪਾਂ ਡਬਲਿਊ ਪੈਟਰਨ ਦਾ। ਸੋ ਡਬਲਿਊ ਪੈਟਰਨ ਬਣ ਗਿਆ, ਅਪ ਟ੍ਰੈਂਡ ਵੀ ਹੈਗਾ, ਸਪੋਰਟ ਤੇ ਬਣਿਆ ਡਬਲਿਊ ਪੈਟਰਨ। ਤੇ ਕੀ ਹੋ ਸਕਦਾ ਜ਼ਿਆਦਾ, ਕੀ ਚਾਂਸ ਆ ਜ਼ਿਆਦਾ ਲੋਕ ਕਿੱਧਰ ਪੈਸਾ ਲਾਉਣਗੇ, ਉੱਤੇ ਵਾਸਤੇ ਲਾਉਣਗੇ ਜਾਂ ਫਿਰ ਥੱਲੇ ਵਾਸਤੇ? ਉੱਤੇ ਵਾਸਤੇ ਲਾਉਣਗੇ। ਸੋ ਉੱਤੇ ਵਾਸਤੇ ਪੈਸਾ ਲਾਉਣਗੇ ਤੇ ਮਾਰਕੀਟ ਉੱਤੇ ਜਾਊਗੀ। ਉਸੇ ਤਰ੍ਹਾਂ ਦੇਖੋ ਇੱਥੇ ਡਾਊਨ ਟ੍ਰੈਂਡ ਆ, ਮਾਰਕੀਟ ਥੱਲੇ ਆ ਗਈ, ਥੱਲੇ ਆ ਗਈ ਤੇ ਆਹ ਦੇਖੋ ਇੱਥੇ ਰੈਜ਼ਿਸਟੈਂਸ ਆ। ਹੁਣ ਰੈਜ਼ਿਸਟੈਂਸ ਦੇ ਕੋਲ ਜਾ ਕੇ ਇਹਨੇ ਕੀ ਬਣਾਤਾ? ਐਮ ਪੈਟਰਨ। ਮੈਂ ਇੱਥੇ ਉਦਾਹਰਨ ਦੇਣ ਡਿਆ ਡਬਲਿਊ ਪੈਟਰਨ ਤੇ ਐਮ ਪੈਟਰਨ ਦੀ, ਕੋਈ ਵੀ ਪੈਟਰਨ ਤੁਸੀਂ ਲਾ ਸਕਦੇ ਜੋ। ਥੱਲੇ ਵਾਸਤੇ ਕੋਈ ਵੀ ਪੈਟਰਨ ਲਾ ਸਕਦੇ ਜੋ ਤੇ ਉੱਤੇ ਵਾਸਤੇ ਵੀ ਕੋਈ ਪੈਟਰਨ ਲਾ ਸਕਦੇ ਜੋ, ਹਜ਼ਾਰਾਂ ਪੈਟਰਨ ਹੈਗੇ ਆ, ਠੀਕ ਹੈ। ਸੋ ਪਹਿਲੀ ਕਨਫਰਮੇਸ਼ਨ ਡਾਊਨ ਟ੍ਰੈਂਡ, ਦੂਜੀ ਕਨਫਰਮੇਸ਼ਨ ਰੈਜ਼ਿਸਟੈਂਸ ਦੇ ਨਾਲ ਬਣ ਗਿਆ ਐਮ ਪੈਟਰਨ। ਸੋ ਇੱਥੋਂ ਕੀ ਚਾਂਸ ਆ, ਕਿੱਧਰ ਜਾ ਸਕਦੀ ਮਾਰਕੀਟ, ਉੱਤੇ ਜਾਂ ਫਿਰ ਥੱਲੇ? ਜ਼ਿਆਦਾ ਕਿੱਧਰ ਜਾ ਸਕਦੀ ਹੈ? ਥੱਲੇ ਜਾ ਸਕਦੀ ਹੈ। ਸੋ ਇਸ ਕਰਕੇ ਜ਼ਿਆਦਾ ਲੋਕ ਪੈਸਾ ਲਾਉਣਗੇ ਥੱਲੇ ਵਾਸਤੇ ਤੇ ਮਾਰਕੀਟ ਜਾਊਗੀ ਥੱਲੇ। ਹੁਣ ਦੇਖੋ ਐਮ ਪੈਟਰਨ ਬਣਿਆ, ਇਸ ਕਰਕੇ ਮਾਰਕੀਟ ਥੱਲੇ ਨਹੀਂ ਗਈ। ਐਮ ਪੈਟਰਨ ਬਣਿਆ ਇਸ ਕਰਕੇ ਥੱਲੇ ਨਹੀਂ ਗਈ, ਜ਼ਿਆਦਾ ਲੋਕਾਂ ਨੇ ਥੱਲੇ ਵਾਸਤੇ ਪੈਸਾ ਲਾਇਆ ਇਸ ਕਰਕੇ ਥੱਲੇ ਗਈ। ਤੇ ਜ਼ਿਆਦਾ ਲੋਕਾਂ ਨੇ ਪੈਸਾ ਕਿਉਂ ਲਾਇਆ? ਕਿਉਂਕਿ ਉਹਨਾਂ ਦੇਖਿਆ ਟ੍ਰੈਂਡ ਡਾਊਨ ਆ, ਦੂਜੀ ਚੀਜ਼ ਉਹਨਾਂ ਦੇਖੀ ਕਿ ਰੈਜ਼ਿਸਟੈਂਸ ਦੇ ਲਾਗੇ ਬਣ ਗਿਆ ਐਮ ਪੈਟਰਨ। ਸੋ ਦੋ ਚੀਜ਼ਾਂ ਦੇਖ ਕੇ ਉਹਨਾਂ ਨੇ ਪੈਸਾ ਲਾਇਆ। ਉਸੇ ਤਰ੍ਹਾਂ ਦੇਖੋ ਡਬਲਿਊ ਪੈਟਰਨ ਬਣਿਆ ਆ, ਇਸ ਕਰਕੇ ਮਾਰਕੀਟ ਉੱਤੇ ਨਹੀਂ ਗਈ, ਮਾਰਕੀਟ ਇਸ ਕਰਕੇ ਉੱਤੇ ਗਈ ਹੈ ਕਿ ਕਿਉਂਕਿ ਜ਼ਿਆਦਾ ਲੋਕਾਂ ਨੇ ਪੈਸਾ ਉੱਤੇ ਵਾਸਤੇ ਲਾਇਆ। ਸੋ ਲੋਕਾਂ ਦੇ ਪੈਸਾ ਲੱਗਣ ਨਾਲ ਮਾਰਕੀਟ ਉੱਤੇ ਜਾਣ ਡਈ ਤੇ ਲੋਕਾਂ ਦੇ ਪੈਸਾ ਲੱਗਣ ਨਾਲ ਮਾਰਕੀਟ ਥੱਲੇ ਆਉਣ ਡਈ। ਹੁਣ ਆ ਜਾਓ Strategy ਤੇ। ਹੁਣ ਮੰਨ ਲਓ ਤੁਹਾਡੀ ਕੋਈ ਵੀ ਵੈਸੇ Strategy ਹੋ ਸਕਦੀ ਹੈ, ਕੋਈ ਵੀ ਹੋ ਸਕਦੀ ਹੈ ਜਿਹੜੀ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਚਾਹੁੰਦੇ। ਸੋ ਮੰਨ ਲਓ ਕਿ ਇੱਥੇ ਅਪ ਟ੍ਰੈਂਡ ਆ, ਮਾਰਕੀਟ ਉੱਤੇ ਆਉਣ ਡਈ ਹੈ, ਠੀਕ ਹੈ, ਇੱਥੇ ਆ ਗਿਆ ਸਪੋਰਟ। ਹੁਣ ਮੰਨ ਲਓ ਤੁਹਾਡੀ Strategy ਹੈ ਡਬਲਿਊ ਪੈਟਰਨ, ਉਦਾਹਰਨ ਦੇ ਤੌਰ ਤੇ ਕੋਈ ਵੀ ਹੋ ਸਕਦੀ ਹੈ, ਆਪਾਂ ਉਦਾਹਰਨ ਲੈਣ ਡਿਆ ਇੱਥੇ ਡਬਲਿਊ ਪੈਟਰਨ ਦਾ, ਠੀਕ ਹੈ। ਸੋ ਡਬਲਿਊ ਪੈਟਰਨ ਮੰਨ ਲਓ ਤੁਹਾਡੀ Strategy ਆ।
ਹੁਣ ਇਹਦੇ ਵਿੱਚ ਜੇ ਮੰਨ ਲਓ ਤੁਹਾਨੂੰ ਕੇਵਲ ਪਤਾ ਇਸ ਪੈਟਰਨ ਬਾਰੇ, ਇਸ Strategy ਬਾਰੇ, ਸੋ ਡਬਲਿਊ ਪੈਟਰਨ ਤੇ ਤੁਸੀਂ ਕੇਵਲ ਟ੍ਰੇਡ ਕਰੋਗੇ, ਸੋ ਇਹਦੇ ਵਿੱਚ ਕਿੰਨਾ ਕੁ ਮੂਵ ਆ ਸਕਦਾ ਹੈ? ਛੋਟਾ ਮੂਵ ਆਊਗਾ, ਜ਼ਿਆਦਾ ਵੱਡਾ ਤਾਂ ਨਹੀਂ ਨਾ ਆ ਸਕਦਾ। ਪਰ ਜੇ ਦੇਖੋ ਇਸੇ Strategy ਬਾਰੇ ਤੁਸੀਂ ਸੌ ਹੋਰ ਲੋਕਾਂ ਨੂੰ ਦੱਸਤਾ, ਤੁਸੀਂ ਡਬਲਿਊ ਪੈਟਰਨ ਵੇਖਿਆ, ਉਹਨਾਂ ਨੇ ਵੀ ਡਬਲਿਊ ਪੈਟਰਨ ਦੇਖਿਆ, ਤੁਸੀਂ ਪੈਸਾ ਲਾਇਆ ਉੱਤੇ ਵਾਸਤੇ, ਉਹਨਾਂ ਨੇ ਵੀ ਪੈਸਾ ਲਾਇਆ। ਹੁਣ ਪੈਸਾ ਜ਼ਿਆਦਾ ਲੱਗਾ ਹੈ ਮਾਰਕੀਟ 'ਚ, ਅਤੇ ਜਦੋਂ ਜ਼ਿਆਦਾ ਪੈਸਾ ਲੱਗਾ ਹੋਊਗਾ ਉੱਤੇ ਵਾਲੀ ਸਾਈਡ ਦਾ, ਅਤੇ ਉਦੋਂ ਉੱਤੇ ਵਾਲੀ ਸਾਈਡ ਨੂੰ ਮਾਰਕੀਟ ਦੇ ਵਿੱਚ ਆਪਾਂ ਨੂੰ ਮੂਵ ਵੀ ਤਗੜਾ ਦੇਖਣ ਨੂੰ ਮਿਲੂਗਾ। ਉਸੇ ਤਰ੍ਹਾਂ ਜੇ ਮੰਨ ਲਓ ਤੁਹਾਡੀ Strategy ਡਾਊਨ ਟ੍ਰੈਂਡ ਵਾਸਤੇ ਆ, ਉਦਾਹਰਨ ਦੇ ਤੌਰ 'ਤੇ ਐਮ ਪੈਟਰਨ, ਉਦਾਹਰਨ ਲੈਣ ਦੇ ਆਪਾਂ ਇੱਥੇ ਐਮ ਪੈਟਰਨ ਦਾ, ਕੋਈ ਵੀ Strategy ਤੁਹਾਡੀ ਹੋ ਸਕਦੀ ਆ, ਠੀਕ ਹੈ। ਐਮ ਪੈਟਰਨ ਐਮ ਪੈਟਰਨ ਆ। ਹੁਣ ਜੇ ਮੰਨ ਲਓ ਤੁਸੀਂ ਕੇਵਲ ਪੈਸਾ ਲਾਇਆ ਇਹਦੇ ਵਿੱਚ, ਹੋਰ ਕਿਸੇ ਨੂੰ ਨਹੀਂ ਪਤਾ ਇਸ Strategy ਬਾਰੇ, ਤੁਹਾਨੂੰ ਪਤਾ ਹੈ, ਸੋ ਮੂਵ ਕਿੰਨਾ ਕੁ ਆਊਗਾ? ਛੋਟਾ ਆਊਗਾ। ਪਰ ਜੇ ਦੇਖੋ ਤੁਸੀਂ ਹੋਰ ਸੌ ਲੋਕਾਂ ਨੂੰ ਜਾਂ ਫਿਰ ਦੋ ਸੌ ਲੋਕਾਂ ਨੂੰ ਇਹਦੇ ਬਾਰੇ ਦੱਸਿਆ ਹੈ, ਸੋ ਇੱਕੋ ਸਮੇਂ 'ਤੇ ਜਦੋਂ ਤੁਸੀਂ ਇਹ ਐਮ ਪੈਟਰਨ ਦੇਖਿਆ, ਉਹਨਾਂ ਨੇ ਵੀ ਦੇਖਿਆ, ਉਹਨਾਂ ਨੇ ਵੀ ਪੈਸਾ ਲਾਇਆ, ਤੁਸੀਂ ਵੀ ਲਾਇਆ, ਸੋ ਕਿੱਡਾ ਤਗੜਾ ਮੂਵ ਇਹਦੇ ਵਿੱਚ ਆ ਸਕਦਾ? ਬਹੁਤ ਤਗੜਾ ਆ ਸਕਦਾ। ਸੋ ਸਾਰੀ ਖੇਡ ਆ ਕਿ ਜਿੰਨੇ ਜ਼ਿਆਦਾ ਲੋਕ ਉਸ Strategy ਦੇ ਵਿੱਚ ਇੱਕੋ ਸਮੇਂ 'ਤੇ ਪੈਸਾ ਲਾਉਣਗੇ ਉਸ ਡਾਇਰੈਕਸ਼ਨ ਨੂੰ, ਥੱਲੇ ਵਾਸਤੇ ਜਾਂ ਫਿਰ ਉੱਤੇ ਵਾਸਤੇ, ਓਨਾ ਹੀ ਤਗੜਾ ਉਹਦੇ ਵਿੱਚ ਮੂਵ ਦੇਖਣ ਨੂੰ ਮਿਲੂਗਾ। ਸੋ ਜੇ ਦੇਖੋ ਤੁਹਾਡੀ Strategy ਕੇਵਲ ਤੁਹਾਡੇ ਤੱਕ ਸੀਮਤ ਆ, ਸੋ ਉਹਦੇ ਵਿੱਚ ਆਪਣੇ ਜਿਹੜੇ ਮੰਨ ਲਓ ਮੂਵ ਆਉਣਗੇ ਛੋਟੇ ਆਉਣਗੇ, ਫਿਰ ਪ੍ਰੋਫਿਟ ਹੋਣਗੇ ਛੋਟੇ ਹੋਣਗੇ, ਲਾਸ ਹੋਣ ਦੀ ਜਿਹੜੀ ਪ੍ਰੋਬੇਬਿਲਿਟੀ ਫਿਰ ਜ਼ਿਆਦਾ ਰਹੂਗੀ। ਪਰ ਜੇ ਤੁਹਾਡੀ Strategy ਜ਼ਿਆਦਾ ਲੋਕਾਂ ਨੂੰ ਪਤਾ ਹੈ, ਕਾਮਨ Strategy ਹੈ, ਸੋ ਫਿਰ ਦੇਖੋ ਉਹਦੇ ਵਿੱਚ ਮੂਵ ਵੀ ਤਕੜੇ ਆਉਣਗੇ, ਪ੍ਰੋਫਿਟ ਹੋਣ ਦੇ ਚਾਂਸ ਵੀ ਜ਼ਿਆਦਾ ਰਹਿਣਗੇ। ਜਿਵੇਂ ਦੇਖੋ ਹੁਣ ਕਾਮਨ ਚੀਜ਼ਾਂ ਤੁਸੀਂ ਦੇਖ ਲਓ, ਕਾਮਨ ਚੀਜ਼ਾਂ ਤੁਸੀਂ ਦੇਖ ਲਓ ਮਾਰਕੀਟ ਦੇ ਵਿੱਚ, ਜਿਵੇਂ ਆਹ ਦੇਖ ਲਓ ਕਾਮਨ ਚੀਜ਼ ਹੈਮਰ, ਇਹਦੇ ਬਾਰੇ ਕਿਹਨੂੰ ਨਹੀਂ ਪਤਾ ਹੈ? ਸਾਰਿਆਂ ਨੂੰ ਪਤਾ ਹੈ ਕਿ ਜੇ ਅਪ ਟ੍ਰੈਂਡ ਆ, ਹੈਮਰ ਬਣੂਗਾ ਤੇ ਮਾਰਕੀਟ ਉੱਤੇ ਜਾਊਗੀ। ਹੁਣ ਦੇਖੋ ਇੱਥੇ ਛੋਟਾ ਜਿਹਾ ਹੈਮਰ ਬਣਿਆ, ਹਾਈ ਬ੍ਰੇਕ ਹੋਇਆ, ਸੋ ਇਹਦੇ ਵਿੱਚ ਕਿੰਨੇ ਲੋਕਾਂ ਨੇ ਟ੍ਰੇਡ ਕੀਤੀ ਹੋਊਗੀ? ਬਹੁਤ ਲੋਕਾਂ ਨੇ ਟ੍ਰੇਡ ਕੀਤੀ ਹੋਊਗੀ। ਇਸੇ ਕਰਕੇ ਤੁਸੀਂ ਦੇਖੋ ਹੈਮਰ ਕਿੰਨਾ ਛੋਟਾ ਹੈ ਤੇ ਮੂਵ ਦੇਖੋ ਕਿੰਨਾ ਵੱਡਾ ਹੈ। ਕਿਉਂ? ਕਿਉਂਕਿ ਇਹ ਕਾਮਨ ਜਿਹੀ ਚੀਜ਼ ਹੈ, ਹੈਮਰ ਬਾਰੇ ਬੱਚੇ ਬੱਚੇ ਨੂੰ ਪਤਾ ਹੈ, ਜਿਹੜਾ ਟ੍ਰੇਡਿੰਗ ਬਾਰੇ ਸਿੱਖਣਾ ਸ਼ੁਰੂ ਕਰਦਾ ਹੈਮਰ, ਸ਼ੂਟਿੰਗ ਸਟਾਰ ਸਾਰਿਆਂ ਨੂੰ ਪਤਾ ਹੈ। ਸੋ ਕਾਮਨ ਚੀਜ਼ ਆ, ਆਮ ਚੀਜ਼ ਆ, ਸਾਰਿਆਂ ਨੂੰ ਪਤਾ ਹੈ। ਸੋ ਇਸ ਕਰਕੇ ਸਾਰੇ ਲੋਕਾਂ ਨੇ, ਜ਼ਿਆਦਾ ਲੋਕਾਂ ਨੇ ਇੱਥੇ ਟ੍ਰੇਡ ਕੀਤੀ ਹੋਊਗੀ, ਜ਼ਿਆਦਾ ਲੋਕਾਂ ਨੇ ਇੱਥੇ ਪੈਸਾ ਲਾਇਆ, ਇਸ ਕਰਕੇ ਮੂਵ ਵੀ ਤਗੜਾ ਦੇਖਣ ਨੂੰ ਮਿਲਿਆ। ਸੋ ਜਿੰਨੀ ਦੇਖੋ ਤੁਹਾਡੀ Strategy ਬਾਰੇ ਜ਼ਿਆਦਾ ਲੋਕਾਂ ਨੂੰ ਪਤਾ ਹੋਊਗਾ ਨਾ, ਉਨਾ ਹੀ ਉਹਦੇ ਵਿੱਚ Accuracy ਜ਼ਿਆਦਾ ਹੋਊਗੀ, ਅਤੇ ਜਿੰਨਾ ਦੇਖੋ ਘੱਟ ਲੋਕਾਂ ਨੂੰ ਪਤਾ ਹੋਊਗਾ, ਉਨੀ ਉਹਦੇ ਵਿੱਚ Accuracy ਘੱਟ ਹੋਊਗੀ, ਕਿਉਂਕਿ ਖੇਡ ਸਾਰੀ ਪੈਸੇ ਦੀ। ਜਦੋਂ ਦੇਖੋ ਲੋਕ ਜ਼ਿਆਦਾ ਲੋਕ ਉੱਤੇ ਵਾਸਤੇ ਪੈਸਾ ਲਾਉਂਦੇ, ਮਾਰਕੀਟ ਉੱਤੇ ਜਾਂਦੀ ਆ। ਜਦੋਂ ਜ਼ਿਆਦਾ ਲੋਕ ਥੱਲੇ ਵਾਸਤੇ ਪੈਸਾ ਲਾਉਂਦੇ, ਉਦੋਂ ਮਾਰਕੀਟ ਥੱਲੇ ਜਾਂਦੀ ਹੈ। ਜਿੰਨਾ ਜ਼ਿਆਦਾ ਪੈਸਾ ਲੱਗੂਗਾ ਥੱਲੇ ਵਾਸਤੇ, ਉਨਾ ਹੀ ਤਗੜਾ ਮੂਵ ਆਊਗਾ ਥੱਲੇ ਵਾਸਤੇ, ਅਤੇ ਜਿੰਨਾ ਜ਼ਿਆਦਾ ਪੈਸਾ ਲੱਗੂਗਾ ਉੱਤੇ ਵਾਸਤੇ, ਉਨਾ ਹੀ ਤਗੜਾ ਮੂਵ ਆਊਗਾ ਉੱਤੇ ਵਾਸਤੇ। ਇਸੇ ਕਰਕੇ ਜਿਹੜੀਆਂ ਦੇਖੋ ਨੋਰਮਲ ਚੀਜ਼ਾਂ, ਕਾਮਨ ਚੀਜ਼ਾਂ ਆ, ਉਹ ਜ਼ਿਆਦਾ ਕੰਮ ਕਰਦੀਆਂ। ਤੁਸੀਂ ਮਾਰਕੀਟ ਦੇ ਵਿੱਚ ਦੇਖੋ ਡਬਲਿਊ ਪੈਟਰਨ ਦੇਖ ਲਓ, ਆਹ ਦੇਖੋ ਡਬਲਿਊ ਪੈਟਰਨ ਬਣਿਆ ਸੀ, ਉਸ ਤੋਂ ਬਾਅਦ ਦੇਖੋ ਕਿੱਡਾ ਵਧੀਆ ਮੂਵ ਆਇਆ। ਹੁਣ ਇਹ ਡਬਲਿਊ ਪੈਟਰਨ ਬਾਰੇ ਕਿਹਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ ਹੈ। ਹੈਮਰ ਬਾਰੇ ਕਿਹਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ ਹੈ। ਸੋ ਜਿਹੜੀਆਂ ਦੇਖੋ ਨਾਰਮਲ ਚੀਜ਼ਾਂ ਹੈ ਨਾ, ਉਹਨਾਂ ਬਾਰੇ ਸਾਰੇ ਲੋਕਾਂ ਨੂੰ ਪਤਾ ਹੈ। ਇਸੇ ਕਰਕੇ ਉਹਨਾਂ ਚੀਜ਼ਾਂ 'ਤੇ ਆਪਾਂ ਨੂੰ ਬਹੁਤ ਤਗੜੇ ਤਗੜੇ ਪ੍ਰੋਫਿਟ ਦੇਖਣ ਨੂੰ ਮਿਲਦੇ ਆ। ਸੋ ਇਸ ਕਰਕੇ ਇਹ ਜਿਹੜੀ ਚੀਜ਼ ਹੈ ਨਾ, ਮਨ ਦੇ ਵਿੱਚੋਂ ਕੱਢ ਦਿਓ ਕਿ ਜੇ ਤੁਹਾਡੇ ਕੋਲ ਇੱਕ Strategy ਆ, ਉਹ ਤੁਸੀਂ ਕਿਸੇ ਹੋਰ ਨੂੰ ਦੱਸ ਦੋਗੇ, ਸੋ ਉਹਦੇ ਨਾਲ ਉਹਦੀ Accuracy ਘੱਟ ਜਾਊਗੀ। ਉਹਦੇ ਨਾਲ ਉਹਦੀ Accuracy ਘਟੂਗੀ ਨਹੀਂ, ਵਧੂਗੀ। ਸੱਚਾਈ ਇਹ ਆ। ਸੋ ਇਹ ਜਿਹੜੀਆਂ ਚੀਜ਼ਾਂ ਨਾ, ਤੁਸੀਂ ਅੱਜ ਤੱਕ ਕਿਉਂ ਨਹੀਂ ਜਾਣਿਆ? ਤੁਸੀਂ ਇਸ ਕਰਕੇ ਨਹੀਂ ਜਾਣਿਆ ਅੱਜ ਤੱਕ ਕਿਉਂਕਿ ਤੁਸੀਂ ਸਿਰਫ ਸੁਣੀਆਂ ਸੁਣਾਈਆਂ ਗੱਲਾਂ 'ਤੇ ਯਕੀਨ ਕਰਦੇ ਜੋ। ਕਿਸੇ ਦੀ ਵੀਡੀਓ ਦੇਖ ਲਈ, ਉਹਨੇ ਕੋਈ ਵੀ ਚੀਜ਼ ਦੱਸ ਦਿੱਤੀ, ਉਹ ਮੰਨ ਲਈ। ਮੈਂ ਦੇਖੋ ਇੱਥੋਂ ਤੱਕ ਕਹਿਣਾ ਆ, ਮੈਂ ਵੀਡੀਓ ਪਾਉਣਾ ਆ, ਪਰ ਤੁਹਾਨੂੰ ਹਮੇਸ਼ਾ ਇਹ ਗੱਲ ਕਹਿਣਾ, ਮੇਰੀਆਂ ਵੀਡੀਓ ਦੇਖੋ ਪਰ ਮੇਰੇ 'ਤੇ ਵਿਸ਼ਵਾਸ ਨਾ ਕਰੋ। ਜਿਹੜੀਆਂ ਚੀਜ਼ਾਂ ਮੈਂ ਦੱਸਦਾ ਉਹਨਾਂ ਦਾ ਬੈਕ ਟੈਸਟ ਕਰਕੇ ਵੇਖੋ, ਉਹਨਾਂ ਨੂੰ ਸੋਚ ਸਮਝ ਕੇ ਦੇਖੋ ਕਿ ਜੇ Tara Singh ਨੇ ਆਹ ਚੀਜ਼ ਕਹੀ ਆ, ਆਹ ਇੱਦਾਂ ਆ, ਤੇ ਉਹਦੇ ਪਿੱਛੇ ਕੀ ਲੌਜਿਕ ਆ, ਤੇ ਜੇ Tara Singh ਨੇ ਆਹ ਚੀਜ਼ ਕਹੀ ਹੈ ਕਿ ਆਹ ਇੱਦਾਂ ਆ, ਤੇ ਉਹਦੇ ਪਿੱਛੇ ਕੀ ਲੌਜਿਕ ਆ। ਸੋ ਜਦੋਂ ਤੁਸੀਂ ਦੇਖੋ ਆਪਣੇ ਦਿਮਾਗ ਦੇ ਨਾਲ ਚੱਲੋਗੇ ਨਾ, ਫਿਰ ਤੁਹਾਨੂੰ ਕੋਈ ਬੇਵਕੂਫ ਨਹੀਂ ਬਣਾ ਸਕਦਾ। ਮੈਂ ਤਾਂ ਦੇਖੋ ਇੱਥੋਂ ਤੱਕ ਇੱਥੋਂ ਤੱਕ ਮੈਂ ਚਲਾ ਜਾਂਦਾ ਹੈ ਕਿ ਜਦੋਂ ਦੇਖੋ ਡਾਕਟਰ ਤੋਂ ਦਵਾਈ ਲੈਣੀ ਹੁੰਦੀ ਆ ਕਿਸੇ ਵੀ ਬਿਮਾਰੀ ਦੀ ਮੰਨ ਲਓ, ਸੋ ਡਾਕਟਰ ਨੂੰ ਮੈਂ ਸਵਾਲ ਕਰਦਾ ਹਾਂ ਕਿ ਇਹ ਜਿਹੜੀ ਦੇਖੋ ਦਵਾਈ ਤੁਸੀਂ ਦੇਣ ਡਏ ਜੋ, ਇਹਦੇ ਨਾਲ ਜਿਹੜਾ ਮੇਰਾ ਰੋਗ ਆ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਹੋਇਆ ਕਿਵੇਂ ਆ ਤੇ ਇਹ ਦਵਾਈ ਕਿਵੇਂ ਅਸਰ ਕਰੂਗੀ, ਬਾਡੀ ਦੇ ਵਿੱਚ ਜਾ ਕੇ ਕਿਵੇਂ ਅਸਰ ਕਰੂਗੀ। ਇਹ ਸਾਰੀਆਂ ਚੀਜ਼ਾਂ ਮੈਂ ਪੁੱਛਦਾ ਹਾਂ। ਤੇ ਜੇ ਦੇਖੋ ਮੈਨੂੰ ਤਸੱਲੀ ਹੁੰਦੀ ਆ ਕਿ ਉਹਦੇ ਕੋਲ ਮੇਰੇ ਸਵਾਲਾਂ ਦੇ ਜਵਾਬ ਹੈਗੇ ਆ, ਤੇ ਫਿਰ ਮੈਨੂੰ ਯਕੀਨ ਹੁੰਦਾ ਕਿ ਇਹ ਦਵਾਈ ਵੀ ਸਹੀ ਦੇਣ ਡਿਆ। ਸੋ ਇਸੇ ਤਰ੍ਹਾਂ ਦੇਖੋ ਹਰ ਇੱਕ ਚੀਜ਼ ਨੂੰ ਨਾ ਤੁਹਾਡੇ ਕੋਲ ਬੈਕ ਟੈਸਟ ਆ, ਬੈਕ ਟੈਸਟ ਕਰਕੇ ਦੇਖੋ, ਸੋਚ ਸਮਝ ਕੇ ਦੇ ਕਰ ਸੋਚ ਸਮਝ ਕੇ ਉਹਨਾਂ ਚੀਜ਼ਾਂ ਨੂੰ ਸਮਝ ਕੇ ਦੇਖੋ। ਜਦੋਂ ਤੁਸੀਂ ਆਪਣੇ ਦਿਮਾਗ ਨੂੰ ਇਸਤੇਮਾਲ ਕਰਨਾ ਸ਼ੁਰੂ ਕਰਤਾ ਨਾ, ਫਿਰ ਤੁਹਾਨੂੰ ਦੁਨੀਆ ਅਲੱਗ ਨਜ਼ਰ ਆਉਣੀ ਸ਼ੁਰੂ ਹੋ ਜੂਗੀ। ਤੇ ਜਦੋਂ ਤੁਸੀਂ ਦੇਖੋ ਕਿਸੇ ਦੀ ਵੀਡੀਓ ਦੇਖ ਕੇ ਉਹਦੀ ਸੋਚ ਮਗਰ ਚੱਲਣਾ ਸ਼ੁਰੂ ਕਰਤਾ, ਫਿਰ ਦੇਖੋ ਅੰਧਕਾਰ ਹੀ ਆ, ਹਨੇਰਾ ਆ, ਉਹਦੇ ਵਿੱਚ ਦੇਖੋ ਤਰੱਕੀ ਨਹੀਂ ਹੋ ਸਕਦੀ, ਕਾਮਯਾਬੀ ਨਹੀਂ ਮਿਲ ਸਕਦੀ। ਸੋ ਇਹ ਸੀ ਇਸ ਵੀਡੀਓ ਦੇ ਵਿੱਚ। ਉਮੀਦ ਹੈ ਕਿ ਇਹ ਜਿਹੜੀਆਂ ਮਿਸਕਨਸੈਪਸ਼ਨ ਹੈ, ਗਲਤ ਫਹਿਮੀਆਂ ਆ ਸਟ੍ਰੈਟਜੀਜ਼ ਬਾਰੇ ਕਿ ਜ਼ਿਆਦਾ ਲੋਕਾਂ ਨੂੰ ਦੱਸਣ ਨਾਲ ਉਹਦੀ Accuracy ਘੱਟ ਜਾਂਦੀ ਆ, ਸੋ ਇਹ ਜਿਹੜੀਆਂ ਗਲਤ ਫਹਿਮੀਆਂ ਆ, ਅੰਧ ਵਿਸ਼ਵਾਸ ਆ, ਹੋ ਸਕਦਾ ਹੈ ਕਿ ਤੁਹਾਡਾ ਦੂਰ ਹੋ ਗਿਆ ਹੋਵੇ। ਫਿਰ ਵੀ ਦੇਖੋ ਜੇ ਕੋਈ ਡਾਊਟ ਰਹਿ ਗਿਆ ਹੋਵੇ, ਸਵਾਲ ਰਹਿ ਗਿਆ ਹੋਵੇ, ਕਮੈਂਟ ਸੈਕਸ਼ਨ ਤੁਹਾਡੇ ਵਾਸਤੇ ਖੁੱਲ੍ਹਾ ਹੈ, ਉੱਥੇ ਤੁਸੀਂ ਆਪਣੇ ਸਵਾਲ ਕਰ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।